ਤਸਵੀਰਾਂ ਗੁਰਦਾਸਪੁਰ ਦੇ ਨਰਪੁਰ ਪਿੰਡ ਤੋਂ ਸਾਹਮਣੇ ਆਈਆਂ ਨੇ, ਜਿੱਥੇ ਕਿ ਕਣਕ ਦੀ ਖੜੀ ਪੱਕੀ ਫਸਲ ਦਸ ਕਿੱਲੇ ਸੜ ਕੇ ਸੁਆਹ ਹੋ ਗਈ ਹੈ। ਹਾਲਾਂਕਿ ਲੋਕਾਂ ਦੇ ਵੱਲੋਂ ਫਾਇਰ ਬ੍ਰਿਗੇਡ ਨੂੰ ਸੂਚਿਤ ਕੀਤਾ ਗਿਆ, ਪਰ ਉਸ ਤੋਂ ਪਹਿਲਾਂ ਪਿੰਡ ਵਾਸੀਆਂ ਨੇ ਮਿਲ ਕੇ ਦਸ ਕਿੱਲੇ ਜਿਹੜੀ ਅ, ਫਸਲ ਅ, ਅੱਗ ਦੀ ਲਪੇਟ ਵਿੱਚ ਆਈ ਹੈ, ਉਸ ਨੂੰ ਬੁਝਾਉਣ ਦੀ ਕੋਸ਼ਿਸ਼ ਕੀਤੀ ਹੈ। ਲੋਕਾਂ ਨੇ ਆਪਣੇ ਟਰੈਕਟਰਾਂ ਦੇ ਨਾਲ ਪੈਲੀ ਵਾਹੀ ਅਤੇ ਅੱਗ ਤੇ ਕਾਬੂ ਪਾਉਣ ਦੀ ਕੋਸ਼ਿਸ਼ ਕੀਤੀ ਗਈ ਹੈ। ਤਾਂ ਉੱਥੇ ਹੀ ਪੀੜਤਾ ਮਨਦੀਪ ਕੌਰ ਨੇ ਦੱਸਿਆ ਕਿ ਇੱਥੇ ਕੋਈ ਦੋ ਦੋ ਤੇ ਕੋਈ ਤਿੰਨ ਤਿੰਨ ਕਿੱਲਿਆਂ ਵਾਲੇ ਅ, ਕਿਸਾਨ ਨੇ, ਜਿਨ੍ਹਾਂ ਦੀ ਫਸਲ ਜਿਹੜੀ ਹੈ ਸੜ ਕੇ ਸੁਆਹ ਹੋ ਗਈ ਹੈ। ਹਾਲਾਂਕਿ ਫਾਇਰ ਬ੍ਰਿਗੇਡ ਮੌਕੇ ਤੇ ਪਹੁੰਚੀ ਹੈ, ਜਿਸ ਦੇ ਵੱਲੋਂ ਅੱਗ ਤੇ ਕਾਬੂ ਪਾਇਆ ਗਿਆ। ਉਸ ਤੋਂ ਬਾਅਦ ਪਰਿਵਾਰ ਪੀੜਤ ਪਰਿਵਾਰ ਨੇ ਸਰਕਾਰ ਤੋਂ ਮੁਆਵਜ਼ੇ ਦੀ ਮੰਗ ਕੀਤੀ ਹੈ ਕਿ ਜੋ ਵੀ ਉਹਨਾਂ ਦਾ ਨੁਕਸਾਨ ਹੋਇਆ, ਉਹਨਾਂ ਨੂੰ ਜਿਹੜਾ ਹੈ ਮੁਆਵਜ਼ਾ ਦਿੱਤਾ ਜਾਵੇ।
ਜੀ, ਮੇਰਾ ਨਾਮ ਮਨਦੀਪ ਕੌਰ ਹੈ, ਨਰਪੁਰ ਮੇਰਾ ਪਿੰਡ ਹੈ। ਮੇਰੀ ਇਹ ਤਿੰਨ ਕਿੱਲੇ ਜੋ ਕਣਕ ਸੀਗੀ ਜਿਹੜੀ ਨਾ, ਨਾਲ ਦੇ ਪਿੰਡ ਤੋਂ ਟਰੈਕਟਰ ਆਇਆ ਤੇ ਉਹਦੇ ਤੋਂ ਸਪਾਰਕ ਹੋਣ ਦੇ ਨਾਲ ਮੇਰੀ ਕਣਕ ਨੂੰ ਅੱਗ ਲੱਗ ਗਈ ਤੇ ਸਾਰੀ ਤਿੰਨ ਕਿੱਲੇ ਕਣਕ ਮੇਰੀ ਖਤਮ ਹੋ ਗਈ। ਕਾ- ਪਹੁੰਚੇ ਪਰ ਉਸ ਤੋਂ ਪਹਿਲਾਂ ਪਿੰਡ ਵਾਲਿਆਂ ਨੇ ਬੁਝਾਉਣ ਦੀ ਪੂਰੀ ਕੋਸ਼ਿਸ਼ ਕਰਕੇ ਬੁਝਾ ਲਈ।
ਕਿੰਨੇ ਕਿੱਲੇ ਸਾਰੀ ਟੋਟਲ ਜਿਹੜੀ ਅੱਗ ਲੱਗੀ ਹੋਈ ਹੈ?
ਇਹ ਤਕਰੀਬਨ ਨੌ ਦਸ ਕਿੱਲੇ ਦੇ ਵਿੱਚ ਜ਼ਮੀਨ ਹੈ।
ਸਰਕਾਰ ਕੀ ਮੰਗ ਕਰਦੇ?
ਸਰਕਾਰ ਤੋਂ ਕਿ ਸਾਡਾ ਜੋ ਵੀ ਆ ਮਤਲਬ ਕਿ ਖਰਚਾ ਹੈ ਜੋ ਸਾਡਾ ਉਹ ਦਿੱਤਾ ਜਾਵੇ, ਸਾਡਾ ਮਤਲਬ ਕਿ ਭਰਿਆ ਜਾਵੇ ਹਰਜਾਨਾ ਜੋ ਵੀ ਹੋਇਆ ਨੁਕਸਾਨ ਸਾਡਾ।
ਮੇਰਾ ਨਾਮ ਬਲਕਾਰ ਸਿੰਘ। ਇਹ ਜੀ ਅੱਗ ਉਹ ਟਰੈਕਟਰ ਲੰਘਿਆ ਵਾ ਪੈਲੀ ਚੋਂ ਦੀ ਤੇ ਅਜੇ ਪੈਲੀ 'ਚ ਅੱਧਾ ਕਿੱਲਾ ਗਾਹ ਨਹੀਂ ਗਿਆ ਤੇ ਮਗਰ ਅੱਗ ਲੱਗ ਗਈ ਆ। ਮਤਲਬ ਟਰੈਕਟਰ ਦੇ ਪਤਾ ਨਹੀਂ ਸਲੈਂਸਰ ਰਾਹ ਲੱਗੀ ਆ, ਚਾਹੇ ਕੋਈ ਸ਼ਾਰਟ ਹੋ ਕੇ ਕੀ ਡਿੱਗਾ ਉਹ ਚੋਂ। ਉਹ ਅਜੇ ਅਸੀਂ ਦੋ ਕਿੱਲੇ ਹਟਵੇਂ ਆ, ਬੁਝਾਉਣ ਆਏ ਆ ਤੇ ਸਾਡੀ ਕੋਈ ਪੇਸ਼ ਨਹੀਂ ਗਈ ਤੇ ਸਾਡੇ ਆਂਢੀਆਂ ਗੁਆਂਢੀਆਂ ਭੈਣ ਭਰਾਵਾਂ ਦੀ ਸਾਰਿਆਂ ਦੀ ਦਸ ਕਿੱਲੇ ਕਣਕ ਸੜ ਗਈ ਆ। ਕਿਸੇ ਦੀ ਤਿੰਨ ਸੜ ਗਈ, ਕਿਸੇ ਦੀ ਦੋ ਸੜ ਗਈ, ਕਿਸੇ ਦੀ ਢਾਈ ਸੜ ਗਈ ਆ। ਦਸ ਕਿੱਲਿਆਂ ਦੇ ਕਰੀਬ ਪੂਰੀ ਕਣਕ ਸਾਡੇ ਸਾਰੇ ਫਰੀਕਾਂ ਦੀ ਸੜ ਗਈ ਆ। ਤੇ ਪੰਜਾਬ ਸਰਕਾਰ ਨੂੰ ਇਹਨਾਂ ਦੀ ਮਦਦ ਕਰਨੀ ਚਾਹੀਦੀ ਆ। ਵਿੱਚ ਵਿਚਾਰੇ ਮਾਤੜੀ ਨੇ, ਦੋ ਦੋ ਤਿੰਨਾਂ ਤਿੰਨਾਂ ਕਿੱਲਿਆਂ ਵਾਲੇ ਦੀ ਮਾਲਕੀ ਕੁਛ ਨਹੀਂ ਹੁੰਦੇ, ਉਹ ਗਰੀਬਾਂ 'ਚ ਗਿਣੇ ਜਾਂਦੇ ਆ। ਇਹ ਇਹ ਸਰਕਾਰ ਨੂੰ ਚਾਹਵੇ ਤੇ ਇਹਨਾਂ ਦਾ ਵੇਖ ਕੇ ਇਹਨਾਂ ਦੀ ਇਨਕੁਆਇਰੀ ਕਰ ਸਕਦੇ ਵੀ ਇਹਨਾਂ ਦੀ ਜ਼ਮੀਨ ਕਿੰਨੀ ਆ। ਜਿਨ੍ਹਾਂ ਦਾ ਇਹੋ ਕੁਝ ਆ, ਇੱਕ ਘਰ ਦੀ ਤਿੰਨ ਕਿੱਲੇ ਹੀ ਆ, ਤਿੰਨਾਂ ਚੋਂ ਇੱਕ ਇਹ- ਇੱਕ ਬੋਰੀ ਕਣਕ ਦੀ ਨਹੀਂ ਬਚੀ। ਕਈਆਂ ਦੀ ਦੋ ਢਾਈ ਸੜੀ, ਕਈਆਂ ਦੀ ਦੋ ਸੜੀ ਆ। ਜਿਨ੍ਹਾਂ ਦੇ ਦੋ ਦੋ ਕਿੱਲੇ ਆ, ਉਹਨਾਂ ਦੀ ਕਿੱਲਾ ਕਿੱਲਾ ਸੜ ਗਈ ਆ।
ਫਾਇਰ ਬ੍ਰਿਗੇਡ ਦੀਆਂ ਗੱਡੀਆਂ ਪਹੁੰਚੀਆਂ ਮੌਕੇ ਤੇ?
ਇੱਕ ਪਹੁੰਚੀ ਆ ਤਕਰੀਬਨ, ਉਦੋਂ ਅੱਗ ਬੁਝ ਗਈ ਸੀ, ਉਹਦਾ ਆ ਗਈ ਬਲਦੀ ਤੇ ਉਹ ਪਰ ਅੱਗ ਤਕਰੀਬਨ ਫਿਰ ਬੁਝ ਗਈ ਸੀ ਉਦੋਂ।
ਕਿੱਦਾਂ ਅੱਗ ਕਿੱਦਾਂ ਬੁਝੀ?
ਅੱਗ ਏਦਾਂ ਲੋਕਾਂ ਨੇ ਤੋਂ ਤਿੰਨਾਂ ਪਿੰਡਾਂ ਦੀ ਜਨਤਾ ਪੈ ਕੇ, ਟਰੈਕਟਰ ਪੈ ਕੇ ਉਹਨਾਂ ਬੁਝਾਈ ਆ।